ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ Singh ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Wikipedia ਤੇ। ਤੇ ਅੱਜ ਹੈ ਨੌ ਫਰਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਤਿਹਾਸ ਵਿੱਚ ਨੌ ਫਰਵਰੀ ਵਾਲੇ ਦਿਨ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਸਭ ਤੋਂ ਪਹਿਲੀ ਘਟਨਾ ਹੈ ਨੌ ਫਰਵਰੀ ਅਠਾਰਾਂ ਸੌ ਛਿਆਲੀ ਦੀ। ਸਭਰਾਵਾਂ ਦੀ ਲੜਾਈ ਦਸ ਫਰਵਰੀ ਨੂੰ ਹੋਈ ਸੀ, ਪਰ ਇਸ ਦੀ ਤਿਆਰੀ ਪਹਿਲਾਂ ਹੀ ਹੋ ਚੁੱਕੀ ਸੀ, ਭਾਵ ਫੌਜਾਂ ਤਾਂ ਸੱਤ ਫਰਵਰੀ ਨੂੰ ਹੀ ਪਹੁੰਚ ਚੁੱਕੀਆਂ ਸਨ। ਲਾਹੌਰ ਦਰਬਾਰ ਦੇ ਵਿੱਚ ਇਸ ਸਮੇਂ ਲਾਲ Singh ਮਿਸ਼ਰਾ, ਤੇਜ ਰਾਮ ਮਿਸ਼ਰਾ ਅਤੇ ਗੁਲਾਬ Singh ਡੋਗਰਾ ਕਾਬਜ਼ ਸਨ। ਸਾਜ਼ਿਸ਼ ਕਰਕੇ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਕਰਵਾ ਦਿੱਤੀ। ਇਸ ਲੜਾਈ ਦੀ ਸਾਜ਼ਿਸ਼ ਰਚਣ ਦੇ ਲਈ ਗੁਲਾਬ Singh ਡੋਗਰਾ ਸਤਾਈ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਜੰਮੂ ਤੋਂ ਲਾਹੌਰ ਪਹੁੰਚ ਗਿਆ ਸੀ ਅਤੇ ਉਸਨੇ ਸਰਕਾਰ ਦੀ ਕਮਾਂਡ ਸੰਭਾਲ ਲਈ। ਇਸ ਸਮੇਂ ਉਹ ਖੁਦ ਵੀ ਡਰਿਆ ਹੋਇਆ ਸੀ ਕਿ ਜੇਕਰ ਕੋਈ ਰਾਜ਼ ਖੁੱਲ੍ਹ ਗਿਆ ਤਾਂ ਕਿਤੇ Sikh ਫੌਜਾਂ ਉਸ ਨੂੰ ਮਾਰ ਨਾ ਦੇਣ, ਇਸ ਲਈ ਉਹ ਜਲਦਬਾਜ਼ੀ ਦੇ ਵਿੱਚ ਕੋਈ ਵੀ ਕਦਮ ਨਹੀਂ ਚੁੱਕਣਾ ਚਾਹੁੰਦਾ ਸੀ। ਇਸੇ ਕਾਰਨ ਸੱਤ ਫਰਵਰੀ ਤੱਕ ਅੰਗਰੇਜ਼ਾਂ ਦੇ ਨਾਲ ਗੱਲਬਾਤ ਚੱਲਦੀ ਰਹੀ। ਨੌ ਫਰਵਰੀ ਵਾਲੇ ਦਿਨ ਹੋਈ ਲੜਾਈ ਦੇ ਵਿੱਚ ਸਿੱਖਾਂ ਦਾ ਪੱਲੜਾ ਭਾਰੀ ਰਿਹਾ, ਪਰ ਦਸ ਫਰਵਰੀ ਵਾਲੇ ਦਿਨ ਸ਼ਾਮ Singh ਅਟਾਰੀ ਵਾਲਾ ਜੀ ਦੀ ਸ਼ਹੀਦੀ ਹੋਈ ਅਤੇ ਕਾਫੀ ਗਿਣਤੀ ਵਿੱਚ Sikh ਵੀ ਮਾਰੇ ਗਏ ਸਨ, ਕਿਉਂਕਿ ਫੌਜ ਦੀ ਅਗਵਾਈ ਕਰਨ ਵਾਲਿਆਂ ਨੇ ਨਾ ਤਾਂ ਫੌਜ ਨੂੰ ਅਸਲਾ ਦਿੱਤਾ ਅਤੇ ਨਾ ਹੀ ਕੋਈ ਵਿਉਂਤ, ਸਗੋਂ ਉਹ ਮੈਦਾਨ ਵਿੱਚ ਫੌਜ ਨੂੰ ਇਕੱਲੇ ਛੱਡ ਕੇ ਚਲੇ ਗਏ। ਉਹਨਾਂ ਨੇ ਤਾਂ ਨੌ ਫਰਵਰੀ ਨੂੰ ਹੀ Sikh ਫੌਜ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਅੰਗਰੇਜ਼ ਫੌਜ ਜ਼ਿਆਦਾ ਤਾਕਤਵਰ ਹੈ, ਇਸ ਲਈ ਤੁਸੀਂ ਮੈਦਾਨ ਛੱਡ ਦਿਓ। ਇਸ ਤਰ੍ਹਾਂ ਉਹ Sikh ਫੌਜ ਨੂੰ ਡਰਾ ਕੇ ਮੈਦਾਨ ਸਿੱਧਾ ਹੀ ਅੰਗਰੇਜ਼ਾਂ ਦੇ ਹਵਾਲੇ ਕਰਨਾ ਚਾਹੁੰਦੇ ਸਨ। ਇਸ ਤਰ੍ਹਾਂ ਇਹਨਾਂ ਤਿੰਨਾਂ ਗੱਦਾਰਾਂ ਲਾਲ Singh ਮਿਸ਼ਰਾ, ਤੇ ਤੇਜ ਰਾਮ ਮਿਸ਼ਰਾ ਅਤੇ ਗੁਲਾਬ Singh ਡੋਗਰਾ ਨੇ Sikh ਫੌਜ ਦੇ ਨਾਲ ਗੱਦਾਰੀ ਕੀਤੀ। ਅਗਲੀ ਘਟਨਾ ਨੌ ਫਰਵਰੀ ਉੱਨੀ ਸੌ ਚੌਵੀ ਦੀ ਹੈ। ਇਸ ਦਿਨ ਜਥੇਦਾਰ ਊਧਮ ਸਿੰਘ ਜੀ ਦੀ ਅਗਵਾਈ ਦੇ ਹੇਠ ਪੰਜ ਸੌ Sikh ਸੱਤਿਆਗ੍ਰਹਿੀਆਂ ਦਾ ਜਥਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਗੰਗਸਰ ਜੈਤੋ ਦੇ ਮੋਰਚੇ ਦੇ ਲਈ ਰਵਾਨਾ ਹੋਇਆ। ਇਸ ਜਥੇ ਦੀ ਅਗਵਾਈ ਕਰ ਰਹੇ ਜਥੇਦਾਰ ਊਧਮ Singh ਪਿੰਡ ਵਰਪਾਲ ਤੋਂ ਸਨ, ਪਰ ਪਹਿਲਾਂ ਇਹ ਜਥਾ ਜਥੇਦਾਰ ਊਧਮ Singh ਨਾਗੋਕੇ ਨੇ ਲੈ ਕੇ ਜਾਣਾ ਸੀ, ਪਰ ਉਹਨਾਂ ਨੂੰ ਪਹਿਲਾਂ ਹੀ ਅੱਠ ਫਰਵਰੀ ਵਾਲੇ ਦਿਨ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਦੋ ਸਾਲ ਦੀ ਸਖਤ ਸਜ਼ਾ ਸੁਣਾ ਕੇ ਮੁਲਤਾਨ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਅਗਲੀ ਘਟਨਾ ਨੌ ਫਰਵਰੀ ਉੱਨੀ ਸੌ ਸਤਾਸੀ ਦੀ ਹੈ। ਇਸ ਦਿਨ ਖਾੜਕੂ ਸਿੰਘਾਂ ਨੇ ਇੱਕ ਡੀਐਸਪੀ ਅਤੇ ਉਸਦੇ ਦੋ ਪੁੱਤਰਾਂ ਨੂੰ ਮਾਰ ਦਿੱਤਾ ਸੀ, ਕਿਉਂਕਿ ਸਰਜੀਤ Singh ਬਰਨਾਲੇ ਅਤੇ ਰਾਜੀਵ ਗਾਂਧੀ ਦੇ ਹੁਕਮਾਂ ਉੱਪਰ ਰਵੈਰੋ ਜੋ ਐਕਸ਼ਨ ਪੰਜਾਬ ਦੇ ਵਿੱਚ ਕਰ ਰਿਹਾ ਸੀ ਕਿ ਗੋਲੀ ਦਾ ਜਵਾਬ ਗੋਲੀ ਦੇ ਨਾਲ ਹੀ ਦੇਵਾਂਗੇ। ਇਸ ਸਬੰਧ ਵਿੱਚ ਪੁਲਿਸ ਨੇ ਕਈ ਖਾੜਕੂ ਸਿੰਘਾਂ ਅਤੇ ਬਹੁਤ ਸਾਰੇ ਨੌਜਵਾਨਾਂ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਹੀ ਸ਼ਹੀਦ ਕਰ ਦਿੱਤਾ ਸੀ। ਇਸੇ ਕਾਰਨ ਖਾੜਕੂਆਂ ਨੇ ਵੀ ਇਹ ਫੈਸਲਾ ਕੀਤਾ ਸੀ ਕਿ ਜਿਨ੍ਹਾਂ ਗੱਦਾਰਾਂ ਨੇ ਮੁਖਬਰੀ ਕਰਕੇ ਖਾੜਕੂ ਸਿੰਘਾਂ ਨੂੰ ਫੜਵਾਇਆ ਹੈ ਅਤੇ ਅਤੇ ਜੋ ਜ਼ਾਲਮ ਪੁਲਿਸ ਵਾਲੇ ਇਹ ਸਭ ਕੁਝ ਕਰ ਰਹੇ ਹਨ, ਉਹਨਾਂ ਨੂੰ ਸੋਧਾ ਲਗਾਇਆ ਜਾਵੇ। ਸੋ ਇਸ ਸਬੰਧ ਵਿੱਚ ਖਾੜਕੂਆਂ ਦੇ ਇੱਕ ਗਰੁੱਪ ਨੇ ਹਰਪਾਲ Singh ਡੀਐਸਪੀ ਬਾਬਾ ਬਕਾਲਾ ਅਤੇ ਉਸਦੇ ਦੋ ਪੁੱਤਰਾਂ ਨੂੰ ਨੌ ਫਰਵਰੀ ਉੱਨੀ ਸੌ ਸਤਾਸੀ ਨੂੰ ਹਮਲਾ ਕਰਕੇ ਮਾਰ ਦਿੱਤਾ। ਇਸੇ ਦਿਨ ਹੀ ਮੋਗਾ ਦਾ ਮੈਜਿਸਟ੍ਰੇਟ ਐਚ ਆਰ ਕੌਸ਼ਿਕ ਵੀ ਮਾਰ ਦਿੱਤਾ ਗਿਆ ਅਤੇ ਬੀਬੀ ਗੁਰਦੇਵ ਕੌਰ ਨੂੰ ਮੁਖਬਰੀ ਦੇ ਦੋਸ਼ ਲਾ ਕੇ ਖਾੜਕੂਆਂ ਵੱਲੋਂ ਕਤਲ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਬੀਬੀ ਗੁਰਦੇਵ ਕੌਰ ਸ਼ਹੀਦ ਭਗਤ ਸਿੰਘ ਜੀ ਦੀ ਰਿਸ਼ਤੇਦਾਰੀ ਦੇ ਵਿੱਚੋਂ। ਨਕਲੀ ਪੁਲਿਸ ਮੁਕਾਬਲਿਆਂ ਦੀਆਂ ਘਟਨਾਵਾਂ ਦੇ ਵਿੱਚ ਪੁਲਿਸ ਨੇ ਨੌ ਫਰਵਰੀ ਉੱਨੀ ਸੌ ਉਣਾਨਵੇਂ ਨੂੰ ਬਲਦੇਵ Singh ਕਾਦਰਾਬਾਦ ਅਤੇ ਕਸ਼ਮੀਰ Singh ਬੱਬਰ ਉਰਫ ਬਲਜੀਤ Singh ਬੱਲ ਵਾਸੀ ਚੱਕਰਵਾਲ ਗੁਰਦਾਸਪੁਰ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। ਨੌ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਪੁਲਿਸ ਨੇ ਡਾਕਟਰ ਜਸਵੰਤ Singh ਉਰਫ ਹਰਵੰਤ Singh, ਸੁਖਚੈਨ Singh ਬੱਬੂ, ਦਿਲਬਾਗ Singh, ਭਜਨ ਕੌਰ ਵਾਸੀ ਸ਼ਾਹਬਾਦਪੁਰ, ਲਖਵਿੰਦਰ ਕੌਰ ਪਤਨੀ ਸਤਨਾਮ Singh ਵਾਸੀ ਠੱਠੀ ਖਾਰਾ ਤਰਨਤਾਰਨ, ਸੁਲੱਖਣ Singh ਪੁੱਤਰ ਲਾਭ Singh ਵਾਸੀ ਮਾਈਕੇ ਸਤਰਾ, ਗੁਰਨਾਮ Singh ਉਰਫ ਕਾਕੂ ਪੁੱਤਰ ਚੰਨਣ Singh ਵਾਸੀ ਭੁੱਚਰ ਕਲਾਂ ਅਤੇ ਲਖਵੀਰ Singh ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। ਅਤੇ ਇਹ ਸਨ ਨੌ ਫਰਵਰੀ ਵਾਲੇ ਦਿਨ ਇਤਿਹਾਸ ਵਿੱਚ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਅਤੇ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh Wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।